ਗਗਨ ਦਮਾਮਾ ਵਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਠਾਢ ਪਇਓ ਮੈਂ ਜੋਰ ਕਰ, ਬਚਨ ਕਾ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰਖਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜੀਵਨ, ਸਵਾਸ, ਉਦਮ, ਇਸ਼ਨਾਨ ਤੇ ਤੰਦਰੁਸਤੀਆਂ ਦਿੱਤੀਆਂ ਹਨ। ਸੋ ਮਹਾਰਾਜ ਮਿਹਰ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਕਰੇ। ਜਿਵੇਂ ਕਿ ਆਪ ਜੀ ਨੂੰ ਦੱਸਿਆ ਗਿਆ ਹੈ, ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਪੁਰਬ ਹੈ। ਇਸ ਦੇ ਸੰਬੰਧ ਵਿੱਚ ਵੀ ਆਪਾਂ ਸੰਖੇਪ ਦੇ ਵਿੱਚ ਵਿਚਾਰ ਲੈਣੀ ਹੈ, ਗੁਰੂ ਸਾਹਿਬ ਦੀ ਮਿਹਰ ਪ੍ਰਾਪਤ ਕਰਨੀ ਹੈ। ਆਪਣੇ ਆਪ ਨੂੰ ਸ਼ਹੀਦਾਂ ਦੀ ਦਿੱਤੀ ਹੋਈ ਸਿੱਖਿਆ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਉੱਥੇ ਦੇਸ਼, ਕੌਮ, ਸਮਾਜ ਦੀ ਸੇਵਾ ਦੇ ਵਿੱਚ ਵੀ ਆਪਾਂ ਕਿਸੇ ਨਾ ਕਿਸੇ ਪ੍ਰਕਾਰ ਦੇ ਵਿੱਚ ਹਿੱਸਾ ਪਾਉਣਾ। ਜਦੋਂ ਅਸੀਂ ਵਿਚਾਰ ਕਰਦੇ ਹਾਂ, ਜਦੋਂ ਅਸੀਂ ਸ਼ਹਾਦਤ ਜਾਂ ਸ਼ਹੀਦੀ ਨੂੰ ਪੜ੍ਹਦੇ ਹਾਂ, ਤੇ ਇਹਦੇ ਵਿੱਚੋਂ ਸਾਨੂੰ ਇੱਕ ਸੁਨੇਹਾ ਮਿਲਦਾ ਹੈ, ਜਿਸ ਕੌਮ ਦੇ ਵਿੱਚ ਸ਼ਹੀਦ ਹੋਣ, ਜਿਸ ਧਰਮ ਦੇ ਵਿੱਚ ਸ਼ਹੀਦੀਆਂ ਹੋਈਆਂ ਹੋਣ, ਉਹ ਧਰਮ ਉਹ ਜੋ ਵੀ ਉਹਨਾਂ ਦੇ ਸੂਰਵੀਰ ਯੋਧੇ ਨੇ, ਉਹ ਹਮੇਸ਼ਾ ਹੀ ਦੁਨੀਆ ਤੇ ਕਾਇਮ ਰਹਿੰਦੇ ਨੇ। ਸ਼ਹਾਦਤਾਂ, ਸ਼ਹੀਦੀਆਂ ਇਹ ਕਦੇ ਵੀ ਸੰਸਾਰ ਤੋਂ ਜਾਂਦੀਆਂ ਨਹੀਂ। ਸ਼ਹੀਦ ਸ਼ਹੀਦ ਹੋ ਕੇ ਵੀ ਸੰਸਾਰ ਤੋਂ ਮੁੱਕਦੇ ਨਹੀਂ। ਸ਼ਹੀਦ ਸਰੀਰ ਨਹੀਂ ਹੁੰਦੇ, ਧਿਆਨ ਦੇਣਾ, ਉਹ ਸ਼ਕਤੀ ਹੁੰਦੇ ਹਨ। ਸ਼ਹੀਦ ਇਹ ਸਰੀਰ ਨਹੀਂ ਹੁੰਦੇ, ਇੱਕ ਬਹੁਤ ਵੱਡੀ ਸ਼ਕਤੀ ਹੁੰਦੇ ਹਨ ਤੇ ਉਹ ਸ਼ਕਤੀ ਜਿਹੜੀ ਹੈ ਹਮੇਸ਼ਾ ਰਹਿੰਦੀ ਹੈ। ਉਹ ਸ਼ਕਤੀ ਦੁਨੀਆ ਦੇ ਵਿੱਚ ਜਜ਼ਬੇ ਦੇ ਰੂਪ ਦੇ ਵਿੱਚ, ਦਲੇਰੀ ਦੇ ਰੂਪ ਦੇ ਵਿੱਚ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਦੇ ਰੂਪ ਦੇ ਵਿੱਚ, ਸੱਚ ਤੇ ਪਹਿਰਾ ਦੇਣ ਦੇ ਰੂਪ ਦੇ ਵਿੱਚ, ਕੌਮ ਦੀ ਅਗਵਾਈ ਕਰਨ ਦੇ ਰੂਪ ਦੇ ਵਿੱਚ, ਇਹ ਸ਼ਕਤੀਆਂ ਜਿਹੜੀਆਂ ਨੇ ਇੰਨੀਆਂ ਸੂਖਮ ਹਨ, ਕੰਮ ਕਰਦੀਆਂ ਨੇ। ਕੰਮ ਸਾਡੇ ਅੰਦਰ ਸ਼ਕਤੀ ਹੈ ਜਿਹੜੀ ਸਾਨੂੰ ਉਠਾਲਦੀ ਹੈ ਤੇ ਇੱਥੇ ਲਿਆਉਂਦੀ ਹੈ। ਸਾਡੇ ਅੰਦਰ ਇੱਕ ਐਨਰਜੀ ਹੈ ਜਿਹੜੀ ਸਾਨੂੰ ਇਕਾਗਰਤਾ ਬਖਸ਼ਦੀ ਹੈ, ਅਡੋਲਤਾ ਬਖਸ਼ਦੀ ਹੈ ਔਰ ਜਿਹੜੀ ਰੱਬ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜੋੜਦੀ ਹੈ। ਇਹ ਸ਼ਕਤੀ ਹੈ। ਸੋ ਇਸੇ ਤਰ੍ਹਾਂ ਉਹ ਜਿਹੜੀ ਤਾਕਤ ਹੈ, ਜਦੋਂ ਕੋਈ ਸ਼ਹੀਦ ਹੋ ਜਾਂਦਾ ਹੈ, ਉਹਦੀ ਜਿਹੜੀ ਤਾਕਤ ਦਾ ਜਾਂ ਸ਼ਕਤੀ ਹੈ, ਜੇ ਕਿਸੇ ਨੂੰ ਸਮਝ ਆਉਂਦੀ ਹੋਵੇ, ਉਹ ਬਹੁਤ ਜ਼ਿਆਦਾ ਫਿਰ ਹੋ ਜਾਂਦੀ ਹੈ। ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਬਹੁਤ ਜ਼ਿਆਦਾ। ਔਰ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਫਿਰ ਉਹ ਵਾਪਰਦੀ ਹੈ ਕਿਸੇ ਵੀ ਤਰੀਕੇ ਦੇ ਨਾਲ। ਸੋ ਆਓ ਗੁਰੂ ਸਾਹਿਬ ਮਿਹਰ ਕਰਨ। ਬਾਬਾ ਦੀਪ ਸਿੰਘ ਜੀ ਇੱਕ ਮਹਾਨ ਯੋਧੇ, ਮਹਾਨ ਗੁਰੂ ਦੇ ਸਿੰਘ ਹੋਏ ਨੇ। 1739 ਬਿਕਰਮੀ ਨੂੰ ਪਿੰਡ ਪਹੂਵਿੰਡ, ਜ਼ਿਲ੍ਹਾ ਤਰਨਤਾਰਨ ਵਿਖੇ ਉਹਨਾਂ ਦਾ ਜਨਮ ਹੋਇਆ। ਮਾਤਾ ਜਿਊਣੀ ਜੀ ਤੇ ਪਿਤਾ ਜੀ ਦਾ ਨਾਮ ਹੈ ਭਗਤਾ ਜੀ। ਤੇ ਹਮੇਸ਼ਾ ਸਾਨੂੰ ਪਤਾ ਹੈ ਵੀ ਜ਼ਿਮੀਂਦਾਰਾ ਹੁੰਦਾ ਸੀ, ਕਿਸਾਨੀ ਪਰਿਵਾਰ। ਬਾਬਾ ਦੀਪ ਸਿੰਘ ਜੀ ਜਿਹੜੀ ਬਾਡੀ ਸੀ ਜਾਂ ਜਿਹਨੂੰ ਆਪਾਂ ਸਰੀਰ ਕਹਿੰਦੇ ਹਾਂ, ਉਹ ਬਹੁਤ ਰਿਸ਼ਟ ਪੁਸ਼ਟ ਤੇ ਤਗੜਾ ਸੀ, ਜਵਾਨ ਸੀ, ਜਵਾਨ। ਔਰ ਸ਼ੁਰੂ ਤੋਂ ਹੀ ਜਿਹੜੀ ਬਿਰਤੀ ਸੀ, ਭਾਵਨਾ ਸੀ, ਉਹ ਗੁਰਮੁਖਾਂ ਵਾਲੀ ਸੀ।
ਕਿਸੇ ਨੂੰ ਕਹੇ ਵੀ ਤੂੰ ਗੁਰਮੁਖ ਬਣ ਜਾ, ਧੱਕੇ ਨਾਲ ਕਦੀ ਵੀ ਨਹੀਂ ਬਣਦਾ। ਨਿਆਣਿਆਂ ਨੂੰ ਲਾ ਲਿਓ ਜ਼ੋਰ, ਜਿਹੜੇ ਨਹੀਂ ਨਾਮ ਜਪਣਾ ਚਾਹੁੰਦੇ ਜਾਂ ਨਹੀਂ ਨਿਤਨੇਮ ਕਰਦੇ ਜਾਂ ਨਹੀਂ ਉੱਠਦੇ, ਧੱਕੇ ਨਾਲ ਹੈ ਨਹੀਂ ਗੁਰਮੁਖ ਬਣਦਾ। ਇਹ ਤੇ ਕੋਈ ਪੂਰਬਲਾਈ ਕਰਮ ਹੁੰਦਾ ਹੈ, ਅੰਦਰੋਂ ਖਿੱਚ ਹੁੰਦੀ ਹੈ। ਇਹ ਮਾਲਕ ਆਪ ਹੀ ਕਿਰਪਾ ਕਰਦਾ, ਉਹਨਾਂ ਦੇ ਅੰਦਰ ਨਾ ਭਾਵਨਾ ਪੈਦਾ ਹੁੰਦੀ ਹੈ ਪ੍ਰੇਮ ਦੀ, ਆਪਣੇ ਆਪ ਨੂੰ ਵਾਰਨ ਦੀ, ਸੱਚ ਬੋਲਣ ਦੀ, ਸੱਚ ਦੇ ਰਾਹ ਤੇ ਚੱਲਣ ਦੀ, ਨਿਤਨੇਮ ਕਰਨ ਦੀ, ਸਿਮਰਨ ਕਰਨ ਦੀ, ਸੇਵਾ ਕਰਨ ਦੀ। ਇਹ ਨੈਚੁਰਲੀ ਸੁਭਾਅ ਹੁੰਦਾ। ਜਿਵੇਂ ਸਾਡੇ ਬੱਚੇ ਡਾਕਟਰ, ਇੰਜੀਨੀਅਰ ਬਣਦੇ ਆ ਨਾ, ਹਰ ਇੱਕ ਦੀ ਆਪਣੀ ਆਪਣੀ ਜਿਹੜੀ ਹੈ ਉਹ ਮਤਲਬ ਸੁਭਾਅ ਹੈ ਜਾਂ ਆਪਣੀ ਆਪਣੀ ਖਿੱਚ ਹੈ ਵੀ ਅਸੀਂ ਇਹ ਕਰਨਾ। ਇੱਦਾਂ ਹੀ ਜਿਹੜੇ ਗੁਰਮੁਖ ਗੁਰਸਿੱਖ ਹੁੰਦੇ ਨੇ, ਧੁਰ ਦਰਗਾਹੋਂ ਹੀ ਉਹਨਾਂ ਤੇ ਬਖਸ਼ਿਸ਼ ਹੁੰਦੀ ਹੈ, ਕੋਈ ਪੂਰਬਲਾ ਕਰਮ ਹੁੰਦਾ, ਬਾਣੀ ਵਿੱਚ ਲਿਖਿਆ, ਜਿਹੜਾ ਜੁੜ ਜਾਂਦਾ। ਸੋ ਬਾਬਾ ਜੀ ਬਚਪਨ ਦੇ ਵਿੱਚ ਵਿੱਦਿਆ ਪ੍ਰਾਪਤ ਕੀਤੀ ਉਹਨਾਂ ਨੇ, ਗੁਰਮੁਖੀ ਸਿੱਖੀ, ਪਾਠ ਕਰਦੇ, ਗੁਰਬਾਣੀ ਪੜ੍ਹਦੇ ਤੇ ਘੋੜਸਵਾਰੀ ਕਰਦੇ, ਨੇਜਾ ਸੁੱਟਦੇ, ਸਰੀਰਕ ਬਲ ਨੂੰ ਤਕੜਾ ਰੱਖਣ ਦੇ ਲਈ ਵਰਜਿਸ਼ ਵੀ ਕਰਦੇ, ਸਰੀਰ ਦਾ ਖਿਆਲ ਵੀ ਰੱਖਦੇ। ਸਰੀਰ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਯੋਧਾ ਖੰਡਾ ਕਿਵੇਂ ਫੜ ਹੋਏਗਾ? ਧਿਆਨ ਦੇਣਾ, ਕੌਮ ਦੀ ਅਗਵਾਈ, ਕੌਮ ਦੀ ਸੇਵਾ ਕੌਣ ਕਰਨਗੇ? ਤੰਦਰੁਸਤ ਬੰਦੇ। ਤੰਦਰੁਸਤ ਰਹਿਣ ਦੇ ਲਈ ਸਾਨੂੰ ਬੜੀ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ। ਆਪਣੇ ਸਰੀਰ ਦਾ ਵੀ ਬਹੁਤ ਖਿਆਲ ਰੱਖਣਾ ਪਏਗਾ, ਖਾਣ ਪੀਣ ਦਾ ਖਿਆਲ ਰੱਖਣਾ ਪਏਗਾ। ਅੱਜ ਦੇ ਯੁੱਗ ਦੇ ਵਿੱਚ, ਮਿਲਾਵਟੀ ਯੁੱਗ ਦੇ ਵਿੱਚ ਬਹੁਤ ਖਿਆਲ ਰੱਖਣਾ ਪਏਗਾ, ਕਿਉਂਕਿ ਸਾਡੇ ਕੋਲ ਪੰਥ ਤੇ ਗ੍ਰੰਥ ਹੈ। ਪੰਥ ਤੇ ਗ੍ਰੰਥ ਦੀ ਅਗਵਾਈ ਕਿਸ ਨੇ ਕਰਨੀ ਹੈ? ਗੁਰੂ ਮਹਾਰਾਜ ਜੀ ਨੇ ਕਿਹਾ ਸੀ, ਫਿਰ ਕੀ ਹੈ, ਚਾਰੇ ਚਲੇ ਗਏ, ਮੇਰਾ ਖਾਲਸਾ ਜਿਉਂਦਾ ਹੈ। ਇਹ ਹੈਗੇ ਨੇ ਮੇਰੇ ਪੁੱਤਰ। ਸੋ ਗੁਰੂ ਸਾਹਿਬ ਨੇ ਸਾਨੂੰ ਇਹ ਜਿਹੜੀ ਸੇਵਾ ਦਿੱਤੀ ਹੋਈ ਹੈ ਆਪਣੇ ਪੁੱਤਰਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਆਪਣੇ ਪੁੱਤਰ ਬਣਾ ਕੇ ਕਿਹਾ ਵੀ ਇਹ ਸਾਰੀ ਪੰਥ ਦੀ, ਗ੍ਰੰਥ ਦੀ ਸੇਵਾ ਮੇਰੇ ਪੁੱਤਰ ਕਰਨਗੇ। ਤੇ ਹੁਣ ਜਿਹੜੇ ਅਸੀਂ ਧੀਆਂ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ, ਅਸੀਂ ਗੁਰੂ ਵਾਲੇ ਵੀ ਬਣਨਾ ਹੈ ਤੇ ਗੁਰੂ ਦੇ ਭਉ ਭੈ ਦੇ ਵਿੱਚ ਵੀ ਰਹਿਣਾ। ਗੁਰਬਾਣੀ ਵੀ ਪੜ੍ਹਨੀ ਹੈ, ਪੜ੍ਹਾਈਆਂ ਵੀ ਕਰਨੀਆਂ ਹੈ ਬੱਚਿਆਂ ਨੇ, ਔਰ ਗੁਰਮਤਿ ਵੀ ਪ੍ਰਾਪਤ ਕਰਨੀ ਹੈ, ਕੀਰਤਨ ਵੀ ਸਿੱਖਣਾ, ਕਥਾ ਵੀ ਸਿੱਖਣੀ, ਢਾਡੀ ਵਾਰਾਂ ਵੀ ਸਿੱਖਣੀਆਂ, ਕਵਿੱਚਰ ਵੀ ਕਰਨੀ। ਇਹ ਸਾਰੀਆਂ ਚੀਜ਼ਾਂ ਬੱਚਿਆਂ ਨੇ ਸਿੱਖਣੀਆਂ, ਤਾਂ ਹੀ ਕੌਮ ਦੀ ਅਗਵਾਈ ਹੋਏਗੀ। ਜੇ ਸਾਰੇ ਦੇਖੋ, ਜਿਸ ਨੇ ਜਿਸ ਫੀਲਡ ਵਿੱਚ ਜਾਣਾ ਬੱਚੇ ਨੇ ਜਾਵੇ, ਬੜੇ ਸ਼ੌਂਕ ਨਾਲ ਜਾਵੇ, ਪਰ ਉਹਦੇ ਕੋਲ ਗੁਰਮਤਿ ਜ਼ਰੂਰ ਹੋਵੇ, ਬਾਣੀ ਹੋਵੇ, ਬਾਣਾ ਹੋਵੇ, ਸਾਬਤ ਸੂਰਤ ਹੋਵੇ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਨਹੀਂ ਤੇ ਆਪਾਂ ਕੌਮ ਦੀ ਅਗਵਾਈ ਨਹੀਂ ਕਰ ਸਕਦੇ।
ਕੌਮ ਦੀ ਅਗਵਾਈ ਦੇ ਲਈ ਦੇਖੋ ਕੁਝ ਸ਼ਰਤਾਂ ਨੇ, ਉਹੀ ਬੰਦਾ ਕਰ ਸਕਦਾ ਹੈ ਜਿਹੜਾ ਗੁਰਮਤਿ ਤੇ ਰਹਿਤ ਮਰਿਆਦਾ ਦੇ ਵਿੱਚ ਪਰਪੱਕ ਹੋਵੇ। ਜੇ ਸਾਰੇ ਕਹਿਣਗੇ ਸਾਨੂੰ ਕੀ ਲੋੜ ਹੈ, ਸਾਨੂੰ ਕੀ ਲੋੜ ਹੈ, ਮੈਂ ਵੀ ਕਹਾਂ ਮੇਰਾ ਧੀ ਪੁੱਤ ਡਾਕਟਰ ਬਣ ਜਾਏ, ਇੰਜੀਨੀਅਰ ਬਣ ਜਾਏ, ਸਾਨੂੰ ਕੀ ਲੋੜ ਹੈ, ਬਣੋ, ਬੜੇ ਸ਼ੌਂਕ ਨਾਲ ਬਣੋ, ਪਰ ਗੁਰਮਤਿ ਦੇ ਧਾਰਨੀ ਹੋਣਾ ਹੈ। ਕੀਰਤਨ ਵੀ ਨਿਆਣਿਆਂ ਨੂੰ ਸਿਖਾਓ, ਕੀਰਤਨ ਕਥਾ ਵੀ ਸਿਖਾਓ, ਅਰਦਾਸ ਵੀ ਸਿਖਾਓ, ਗੁਰਬਾਣੀ ਵੀ ਸਿਖਾਓ। ਜਿੱਥੇ ਵੀ ਉਹ ਜਾਣ, ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਲੈਣ, ਉਹ ਕੀਰਤਨ ਵੀ ਕਰ ਲੈਣ। ਸੋ ਬਾਬਾ ਦੀਪ ਸਿੰਘ ਜੀ ਬਚਪਨ ਤੋਂ ਹੀ ਸਰੀਰਕ ਬਲ ਦੇ ਧਨੀ, ਤਕੜੇ, ਨੇਜੇਬਾਜ਼ੀ, ਘੋੜਸਵਾਰੀ, ਕਿਉਂਕਿ ਉਸ ਸਮੇਂ ਇਹ ਸਮੇਂ ਦੀ ਮੰਗ ਸੀ, ਸੋ ਕਰਦੇ ਸੀ। ਸੋ ਉਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਨੇ ਤੇ ਬਾਬਾ ਜੀ ਆਪਣੇ ਮਾਤਾ ਪਿਤਾ ਨੂੰ ਕਹਿੰਦੇ ਵੀ ਆਪਾਂ ਅਨੰਦਪੁਰ ਸਾਹਿਬ ਜਾਣਾ, ਮਹਾਰਾਜ ਦੇ ਦਰਸ਼ਨ ਕਰਨ। ਤੇ ਇਸ ਤਰ੍ਹਾਂ ਇਤਿਹਾਸ ਵਿੱਚ ਆਇਆ, ਜੋ ਮੈਂ ਪਹਿਲਾਂ ਕਹਿ ਦਿੱਤਾ ਵੀ ਇਹ ਕੋਈ ਪੂਰਬਲਾ ਹੀ ਕਰਮ ਹੁੰਦਾ ਹੈ, ਉਹ ਇੱਕ ਨਾ ਖਿੱਚ ਉੱਥੇ ਲੈ ਜਾਂਦੀ ਹੈ। ਕੋਈ ਕਿਸੇ ਕੋਲ ਐਵੇਂ ਨਹੀਂ ਜਾਂਦਾ, ਕੋਈ ਖਿੱਚ ਹੁੰਦੀ ਹੈ। ਰੱਬ ਨੇ ਨਾ ਛੱਟਾ ਦਿੱਤਾ ਹੁੰਦਾ, ਛੱਟਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ। ਇਹ ਬਿਧ ਬਣਦੀ ਹੈ। ਕੋਈ ਕਿਸੇ ਨੂੰ ਖਵਾਉਂਦਾ ਨਹੀਂ, ਕੋਈ ਕਿਸੇ ਨੂੰ ਦਿੰਦਾ ਨਹੀਂ। ਇਹ ਨੱਕ ਨੱਥ ਖਸਮ ਹੱਥ, ਆਪੇ ਹੀ ਰੱਬ ਉਧਰ ਲੈ ਜਾਂਦਾ ਹੈ। ਤੇ ਜੇ ਅੰਦਰ ਕਿਸੇ ਦੇ ਰੱਬ ਦੇ ਪ੍ਰਤੀ ਪ੍ਰੀਤ ਹੋਵੇ, ਰੱਬ ਦੇ ਲਈ ਬਹੁਤ ਸਨੇਹ ਹੋਵੇ, ਤੇ ਰੱਬ ਉਹਨੂੰ ਸੱਚੇ ਪਾਤਸ਼ਾਹ ਕੋਲ ਲੈ ਜਾਂਦਾ। ਜਿਵੇਂ ਸਾਨੂੰ ਮਹਾਰਾਜ ਲੈ ਆਏ, ਕਿੱਡਾ ਪਿੰਡ ਹੈ ਸਾਧ ਸੰਗਤ ਜੀ, ਕੋਈ ਸੁੱਤੇ ਹੋਣਗੇ, ਕੋਈ ਸੈਰ ਕਰਦੇ ਹੋਣਗੇ, ਚੰਗੀ ਗੱਲ ਹੈ, ਮਾੜੀ ਨਹੀਂ ਮੈਂ ਕਹਿੰਦਾ, ਪਰ ਜਿਹੜੇ ਗੁਰੂ ਦੀ ਗੋਦ ਵਿੱਚ ਆ ਗਏ, ਇਹ ਕੋਈ ਪੂਰਬਲਾ ਹੀ ਕਰਮ ਹੈ। ਅੱਜ ਦੇ ਯੁੱਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਕੋਲ ਬਹਿਣਾ ਛੋਟੀ ਗੱਲ ਨਹੀਂ। ਸੋ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਨਾਲ ਚਲੇ ਗਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ, ਉਮਰ ਸੀ ਲਗਭਗ 18 ਸਾਲ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ, ਇੱਕ ਗੁਰਮੁਖ ਬਿਰਤੀ ਵਾਲਾ ਨੌਜਵਾਨ ਹੋਵੇ ਜਾਂ ਬੱਚਾ ਹੋਵੇ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਜਿਹਨੂੰ ਹੋ ਜਾਂਦੇ ਹੋਣ, ਧਾਰਮਿਕ ਖਿਆਲਾਂ ਦਾ ਹੋਵੇ, ਤੇ ਉਹ ਫਿਰ ਗੁਰੂ ਸਾਹਿਬ ਦਾ ਹੀ ਹੋ ਜਾਂਦਾ। ਉਹਦਾ ਚਿੱਤ, ਜਿੰਨੇ ਵੀ ਜਾਂਦੇ ਸੀ ਨਾ ਗੁਰੂ ਦੇ ਪਿਆਰੇ, ਉਹ ਗੁਰੂ ਸਾਹਿਬ ਦੇ ਕੋਲ ਹੀ ਰਹਿ ਜਾਂਦੇ ਸੀ। ਉਹਨਾਂ ਦਾ ਦਿਲ ਹੀ ਨਹੀਂ ਸੀ ਕਰਦਾ, ਕਿਉਂਕਿ ਇੰਨਾ ਮਹਾਰਾਜ ਜੀ ਪ੍ਰੇਮ ਦਿੰਦੇ ਸੀ ਨਾ, ਇੰਨੇ ਸੋਹਣੇ ਸੀ ਮਹਾਰਾਜ, ਅੰਦਰੋਂ ਤੇ ਬਾਹਰੋਂ। ਕਿੰਨੀ ਮਿਠਾਸ ਹੋਏਗੀ ਮਹਾਰਾਜ ਦੀ, ਵੀ ਮਹਾਰਾਜ ਦੇ ਕੋਲੋਂ ਉਹਨਾਂ ਦਾ ਜਾਣ ਨੂੰ ਦਿਲ ਹੀ ਨਹੀਂ ਕਰਦਾ, ਇੱਥੇ ਹੀ ਰਹਿ ਜਾਣ।
ਠੀਕ ਹੈ ਜੀ, ਸੁਭਾਅ ਚੰਗਾ ਹੋਵੇ ਤੇ ਵਿਚਾਰ ਚੰਗੇ ਹੋਣ, ਉੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ ਉਹ ਘਰ ਪਰਿਵਾਰ ਦੇ ਵਿੱਚ। ਜਿੱਥੇ ਸੁਭਾਅ ਕੁਰੱਖਤ ਹੋਵੇ, ਮਿਠਾਸ ਨਾ ਹੋਵੇ, ਮਿਲਵਰਤਨ ਨਾ ਹੋਵੇ, ਭਾਵਨਾ ਨਾ ਹੋਵੇ, ਉੱਥੇ ਲੋਕੀ ਕਹਿੰਦੇ ਛੱਡੋ, ਕੀ ਜਾਣਾ, ਪਰੇ ਪਰੇ ਚਲ ਜਾਓ, ਉੱਥੇ ਨਹੀਂ ਜਾਂਦੇ। ਪਰ ਗੁਰੂ ਨਾਨਕ ਦਾ ਐਸਾ ਦਰਬਾਰ ਹੈ, ਜਿਹੜਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਉਂਦਾ ਹੈ, ਉਹਨਾਂ ਦਾ ਹੀ ਹੋ ਜਾਂਦਾ ਹੈ। ਸੋ ਇੱਥੇ ਮਹਾਰਾਜ ਦੇ ਕੋਲ ਬਾਬਾ ਦੀਪ ਸਿੰਘ ਦੀਪਾ, ਬਾਬਾ ਦੀਪ ਸਿੰਘ ਅਸੀਂ ਬਾਅਦ 'ਚ ਕਹਿੰਦੇ, ਪਹਿਲਾਂ ਦੀਪਾ, ਜਿਵੇਂ ਨਿਆਣਿਆਂ ਦੇ ਨਾਂ ਰੱਖੇ ਹੁੰਦੇ। ਸੋ ਅੰਮ੍ਰਿਤ ਛਕ ਕੇ ਦੀਪ ਸਿੰਘ ਬਣ ਗਏ, ਉੱਥੇ ਅੰਮ੍ਰਿਤ ਛਕ ਲਿਆ 18 ਸਾਲ ਦੀ ਉਮਰ ਦੇ ਵਿੱਚ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਦਮਦਮਾ ਸਾਹਿਬ ਮਹਾਰਾਜ ਜੀ ਸਨ, ਦਮਦਮਾ ਸਾਹਿਬ ਉੱਥੇ ਇਹ ਗਏ। ਦਮਦਮਾ ਸਾਹਿਬ ਜਾ ਕੇ ਹੀ ਇਹਨਾਂ ਨੇ ਫਿਰ ਉੱਥੇ ਭਾਈ ਮਨੀ ਸਿੰਘ ਗੁਰੂ ਮਹਾਰਾਜ ਦੇ ਨਾਲ ਉਦੋਂ ਇਹ ਗੁਰੂ ਗ੍ਰੰਥ ਸਾਹਿਬ ਜਿਹੜਾ ਸੀ ਉਹ ਲਿਖ ਰਹੇ ਸਨ, ਕਿਉਂਕਿ ਨੌਵੇਂ ਪਾਤਸ਼ਾਹ ਦੀ ਬਾਣੀ ਅਜੇ ਅੰਕਿਤ ਕਰਨੀ ਸੀ ਤੇ ਧੀਰ ਮੱਲੀਆਂ ਨੇ ਉਹ ਜਿਹੜਾ ਗ੍ਰੰਥ ਪਹਿਲਾ ਸੀ ਉਹ ਰੱਖ ਲਿਆ ਸੀ ਕਰਤਾਰਪੁਰ, ਉਹ ਦਿੱਤਾ ਨਹੀਂ ਸੀ। ਤੇ ਫਿਰ ਉਹਨਾਂ ਨੇ ਕਿਹਾ ਸੀ ਵੀ ਜੇ ਮਹਾਰਾਜ ਬੜੇ ਸ਼ਕਤੀ ਵਾਲੇ ਤੇ ਆਪ ਲਿਖ ਲੈਣ। ਤੇ ਮਹਾਰਾਜ ਉੱਥੇ ਫਿਰ ਦਮਦਮਾ ਸਾਹਿਬ ਭਾਈ ਮਨੀ ਸਿੰਘ ਤੋਂ ਇਹ ਸਾਰੀ ਸੇਵਾ, ਇਹ ਮੂੰਹ ਜ਼ਬਾਨੀ, ਮੂੰਹ ਜ਼ਬਾਨੀ ਮਹਾਰਾਜ ਜੀ ਕਹਿੰਦੇ, ਜਿਹਨੂੰ ਕਹਿੰਦੇ ਕੰਠ ਕੀਤਾ ਹੋਇਆ ਸੀ ਤੇ ਉਹ ਲਿਖਵਾਉਂਦੇ ਸੀ। ਗੁਰੂ ਗ੍ਰੰਥ ਸਾਹਿਬ ਨੂੰ ਕੰਠ ਕਰਨਾ ਸੌਖਾ ਨਹੀਂ। ਜੇ ਕੋਈ ਕਹੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੰਨਾ ਗ੍ਰੰਥ ਕੰਠ ਹੋਏਗਾ, ਜੇ ਕੋਈ ਮਤਲਬ ਕਿੰਤੂ ਕਰੇ ਤੇ ਉਹਨਾਂ ਦੀ ਜਾਣਕਾਰੀ ਲਈ ਇੱਕ ਜਵਾਬ ਹੈ। ਭਾਈ ਕਾਹਨ ਸਿੰਘ ਨਾਭਾ ਦਾ ਬਾਪ ਨਰਾਇਣ ਸਿੰਘ, ਮਹਾਨ ਕੋਸ਼ ਦੇ ਰਚੇਤਾ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਭਾਈ ਨਰਾਇਣ ਸਿੰਘ, ਕਹਿੰਦੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਕੰਠ ਸੀ। ਜੇ ਗੁਰੂ ਦੇ ਸਿੱਖ ਨੂੰ ਕੰਠ ਹੋ ਸਕਦਾ ਹੈ ਤੇ ਗੁਰੂ ਤੇ ਬਹੁਤ ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ, ਕਰ ਸਕਦਾ, ਸਮਰੱਥ ਹੈ ਗੁਰੂ ਸਾਡੀ, ਕਿਉਂਕਿ ਜਿੰਨੀ ਸਾਡੀ ਸੋਚ ਦਾ ਲੈਵਲ ਹੈ, ਅਸੀਂ ਉਹਦੇ ਹਿਸਾਬ ਨਾਲ ਸੋਚਦੇ ਹਾਂ। ਗੁਰੂ ਦਾ ਲੈਵਲ ਬਹੁਤ ਵੱਡਾ ਹੈ, ਅਸੀਂ ਸੋਚ ਨਹੀਂ ਸਕਦੇ। ਸੋ ਗੁਰੂ ਸਾਹਿਬ ਨੇ ਉੱਥੇ ਇਹ ਸੇਵਾ ਕਰਦੇ ਨੇ ਤੇ ਨਾਲ ਹੀ ਉੱਥੇ ਹੀ ਬਾਬਾ ਜੀ ਨੇ ਅਰਬੀ, ਫਾਰਸੀ ਇਹ ਸਿੱਖੀ ਤੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਵਿੱਚ ਇਹਨਾਂ ਨੇ ਹਿੱਸਾ ਪਾਇਆ। ਕਲਮਾਂ, ਦਵਾਤ, ਛਾਈ, ਇਹਦੀ ਤਿਆਰੀ ਜਿਹੜੀ ਸੀ ਬਾਬਾ ਦੀਪ ਸਿੰਘ ਆਪ ਕਰਦੇ ਹੁੰਦੇ ਸਨ। ਤੇ ਐਸਾ ਸਮਾਂ ਵੀ ਆਇਆ, ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥਾਂ ਦੇ ਨਾਲ ਨਾ ਚਾਰ ਬੀੜਾਂ ਲਿਖੀਆਂ, ਲੜੀਵਾਰ ਹੱਥ ਲਿਖਤ। 1716 ਤੋਂ 10 ਸਾਲ ਲਾਏ 26 ਤੱਕ। ਔਰ ਉਹ ਬੀੜਾਂ ਫਿਰ ਜਿਹੜੇ ਚਾਰ ਤਖਤ ਉਦੋਂ ਕਾਇਮ ਸੀ ਨਾ, ਉੱਥੇ ਭੇਜੀਆਂ, ਸੁਭਾਇਮਾਨ ਕੀਤੀਆਂ। ਬਾਬਾ ਦੀਪ ਸਿੰਘ ਬੜੇ ਕਲਮ ਦੇ ਧਨੀ ਸੀ। ਉਹ ਲਿਖਿਆ, ਉਹਨਾਂ ਦੀ ਹੈਂਡ ਰਾਈਟਿੰਗ ਬਹੁਤ ਅੱਛੀ ਸੀ, ਵਧੀਆ ਸੀ, ਸੋਹਣੀ ਸੀ, ਬਹੁਤ ਸੋਹਣਾ ਲਿਖਦੇ ਸੀ।
ਸੋ ਉਹਨਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ। ਮਹਾਰਾਜ ਦੇ ਚਾਰ ਸਰੂਪ, ਲੜੀਵਾਰ ਬੀੜ ਜਿਹੜੀ ਹੈ, ਉਹ ਮਹਾਰਾਜ ਜੀ ਨੇ ਸੋ ਉਹਨਾਂ ਤੋਂ ਸੇਵਾ ਲਈ ਚਾਰ ਬੀੜਾਂ ਦੀ। ਤੇ ਦਮਦਮੀ ਸਾਹਿਬ ਦੀ ਬੀੜ ਜਿਹੜੀ ਹੈ, ਉਹਦੇ ਵਿੱਚ ਸਿਆਹੀ, ਕਲਮ ਤੇ ਦਵਾਤ ਦੀ ਸੇਵਾ ਬਾਬਾ ਦੀਪ ਸਿੰਘ ਜੀ ਨੇ ਕੀਤੀ ਤੇ ਲਿਖਣ ਦੀ ਸੇਵਾ ਭਾਈ ਮਨੀ ਸਿੰਘ ਜੀ ਨੇ ਕੀਤੀ। ਸੋ ਬਾਬਾ ਦੀਪ ਸਿੰਘ ਉਹਨਾਂ ਦੀ, ਆਓ ਆਪਾਂ ਸ਼ਾਰਟ ਦੇ ਵਿੱਚ, ਸਮਾਂ ਹੋ ਰਿਹਾ, ਸ਼ਹਾਦਤ ਵੱਲ ਜਾਂਦੇ ਆ। ਜੀਵਨ ਤੇ ਉਹਨਾਂ ਦਾ ਉੱਥੇ ਨਿਤਨੇਮ ਦੇ ਵਿੱਚ ਫਿਰ ਉਹਨਾਂ ਕੋਲ ਇੰਨੀ ਵਿੱਦਿਆ ਸੀ, ਉੱਥੇ ਵਿੱਦਿਆ ਪੜ੍ਹਾਉਂਦੇ ਵੀ ਸਨ, ਘੋੜਸਵਾਰੀ ਸਿਖਾਉਂਦੇ ਵੀ ਸਨ, ਤਲਵਾਰ ਵੀ ਸਿਖਾਉਂਦੇ ਸਨ, ਇਹ ਬੱਚਿਆਂ ਦੀਆਂ, ਸਟੂਡੈਂਟ ਦੀਆਂ ਕਲਾਸਾਂ ਵੀ ਲਾਉਂਦੇ ਸਨ। ਬਾਬਾ ਦੀਪ ਸਿੰਘ ਜੀ ਵਿਦਵਾਨ ਬਾਬਾ ਜੀ ਸਨ। ਸੋ ਇਹਨਾਂ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ, ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਹੈ, ਮਾਧੋ ਦਾਸ ਬੈਰਾਗੀ ਬਾਬਾ ਬੰਦਾ ਸਿੰਘ ਬਣ ਕੇ ਪੰਜਾਬ ਦੀ ਧਰਤੀ ਤੇ ਆਉਂਦਾ ਤੇ ਇਹ ਕੁਝ ਸਮਾਂ ਬਾਬਾ ਬੰਦਾ ਸਿੰਘ ਜੀ ਦੇ ਨਾਲ ਵੀ ਉਹਨਾਂ ਦਾ ਸਾਥ ਦਿੰਦੇ ਹਨ। ਸੋ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਜਾਂਦੀ ਹੈ, ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਦਿੱਲੀ ਲੈ ਕੇ ਜਾਇਆ ਜਾਂਦਾ। ਤੇ ਇੱਧਰ ਫਿਰ ਉਸ ਤੋਂ ਬਾਅਦ ਜਿਹੜੇ ਸਿੱਖ ਨੇ ਉਹ ਖਿੱਲਰ ਜਾਂਦੇ ਨੇ, ਕੋਈ ਜੰਗਲਾਂ ਵਿੱਚ ਚਲੇ ਜਾਂਦੇ ਨੇ। ਬੰਦਾ ਬਹਾਦਰ ਸਿੰਘ ਦੀ ਸ਼ਹੀਦੀ ਤੋਂ ਬਾਅਦ ਤੇ ਫਿਰ ਸਿੱਖ ਕੌਮ ਜਿਹੜੀ ਮਿਸਲਾਂ ਵਿੱਚ ਵੰਡੀ ਜਾਂਦੀ ਹੈ। ਸਿੱਖ ਕੌਮ ਜਿਹੜੀ ਹੈ ਇਹ 12 ਮਿਸਲਾਂ ਵਿੱਚ ਵੰਡੀ ਜਾਂਦੀ ਹੈ ਤੇ ਸ਼ਹੀਦ ਮਿਸਲ ਦੇ ਸਰਦਾਰ ਜਿਹੜੇ ਸੀ, ਸ਼ਹੀਦ ਮਿਸਲ ਦੇ ਸਰਦਾਰ ਜਾਂ ਜਥੇਦਾਰ ਕਹਿ ਦਈਏ, ਇਹ ਬਾਬਾ ਦੀਪ ਸਿੰਘ ਜੀ ਬਣੇ। ਤੇ ਅਹਿਮਦ ਸ਼ਾਹ ਦੁਰਾਨੀ ਜਿਹੜਾ ਸੀ, ਇਹ ਉਸ ਸਮੇਂ ਦਾ ਸਾਨੂੰ ਪਤਾ ਹੈ ਵੀ ਮੁਗਲ ਜਿਹੜੇ ਨੇ ਉਹ ਭਾਰਤ ਦੀ, ਹਿੰਦੁਸਤਾਨ ਦੀ ਧਰਤੀ ਤੇ ਬੜਾ ਜ਼ਬਰ ਜ਼ੁਲਮ ਕਰ ਰਹੇ ਸੀ। ਤੇ ਜੇ ਇਹਨਾਂ ਨੂੰ ਕਿਸੇ ਨੇ ਰੋਕਿਆ ਤੇ ਉਹ ਸਿੱਖਾਂ ਨੇ ਰੋਕਿਆ, ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਚਾਹੇ ਤੈਮੂਰ ਹੋਵੇ, ਚਾਹੇ ਕੋਈ ਵੀ ਹੋਵੇ। ਉਹ ਐਦਾਂ ਪੁੱਛਦੇ ਸੀ, ਨਾਦਰ ਸ਼ਾਹ ਨੂੰ ਪੁੱਛਦੇ ਸੀ, ਅਹਿਮਦ ਸ਼ਾਹ ਪੁੱਛਦਾ ਸੀ ਵੀ ਆਹ ਕੌਣ ਨੇ ਦਾੜ੍ਹੀਆਂ ਵਾਲੇ ਵੱਡੇ ਵੱਡੇ, ਉੱਚੇ ਉੱਚੇ, ਲੰਮੇ ਲੰਮੇ, ਜਵਾਨ ਬਹੁਤ ਹੁੰਦੇ ਸੀ ਸਿੱਖ ਉਸ ਸਮੇਂ। ਕਹਿੰਦੇ ਜੀ ਇਹ ਸਿੱਖ ਹੈ। ਕਹਿੰਦੇ ਇਹਨਾਂ ਨੇ ਸਾਡੀ ਨੱਕ 'ਚ ਦਮ ਕੀਤਾ ਹੈ, ਇਹਨਾਂ ਨੂੰ ਕੀ ਤਕਲੀਫ ਹੈ, ਅਸੀਂ ਲੁੱਟਦੇ ਹਾਂ, ਇਹ ਸਾਡੇ ਨਾਲ ਆ ਕੇ ਲੜਦੇ ਨੇ। ਤੇ ਇਹਨਾਂ ਨੂੰ ਇੰਨੀ ਪਾਵਰ, ਤਾਕਤ ਕਿੱਥੋਂ ਮਿਲਦੀ ਹੈ? ਇਹ ਮਰ ਜਾਂਦੇ ਨੇ ਪਰ ਹਟਦੇ ਨਹੀਂ ਪਿੱਛੇ। ਕਹਿੰਦੇ ਬਾਣੀ ਪੜ੍ਹਦੇ ਨਹੀਂ, ਇਹਨਾਂ ਦੇ ਕੋਲ ਨਾ ਇੱਕ ਗ੍ਰੰਥ ਹੈ, ਉਹਦਾ ਪ੍ਰਕਾਸ਼ਨ ਨਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੈ। ਇਹ ਉੱਥੇ ਇੱਕ ਸਰੋਵਰ ਹੈ, ਉੱਥੇ ਚੁੱਭੀ ਲਾਉਂਦੇ ਨੇ ਤੇ ਉਹ ਤੋਂ ਬਾਅਦ ਕੀਰਤਨ ਸੁਣਦੇ ਨੇ, ਬਾਣੀ ਪੜ੍ਹਦੇ ਨੇ, ਇਹਨਾਂ ਦੇ ਵਿੱਚ ਉੱਥੋਂ ਤਾਕਤ ਆ ਜਾਂਦੀ ਹੈ। ਇਹ ਫਿਰ ਲੜ ਲੜ ਮਰ ਜਾਂਦੇ ਨੇ, ਇਹ ਪਿੱਛੇ ਹੀ ਨਹੀਂ ਹਟਦੇ।
ਫਿਰ ਅਹਿਮਦ ਸ਼ਾਹ ਨੇ, ਜਮਾਲ ਖਾਨ ਅੰਮ੍ਰਿਤਸਰ ਦਾ ਇੰਚਾਰਜ ਸੀ, ਉਹਦੀ ਡਿਊਟੀ ਲਾਈ ਵੀ ਜਿਹੜਾ ਦਰਬਾਰ ਸਾਹਿਬ ਦਾ ਸਰੋਵਰ ਹੈ, ਇਹਨੂੰ ਪੂਰ ਦਿਓ ਤੇ ਸਾਰੀ ਬਿਲਡਿੰਗ ਨੂੰ ਤਹਿਸ ਨਹਿਸ ਕਰ ਦਿਓ, ਢਾਹ ਦਿਓ। ਇਹ ਡਿਊਟੀ ਲੱਗੀ ਅੰਮ੍ਰਿਤਸਰ ਦੇ ਵਿੱਚ ਜਹਾਨ ਖਾਨ ਦੀ, ਸੋ ਮੁਗਲ ਸਰਕਾਰ ਵੱਲੋਂ। ਉਸ ਨੇ ਇੰਜ ਕਰ ਦਿੱਤਾ, ਹਰਮੰਦਰ ਸਾਹਿਬ ਦੀ ਬੇਅਦਬੀ ਕੀਤੀ, ਸਰੋਵਰ ਤੱਕ ਪੂਰ ਦਿੱਤਾ ਮਿੱਟੀ ਨਾਲ, ਗੰਦ ਮੰਦ ਨਾਲ, ਤੇ ਹੋਰ ਵੀ ਬਿਲਡਿੰਗ ਦਾ ਵੀ ਉਸਨੇ ਨੁਕਸਾਨ ਕੀਤਾ ਬਰੂਦ ਦੇ ਨਾਲ। ਸੋ ਉਸ ਸਮੇਂ ਬਾਬਾ ਦੀਪ ਸਿੰਘ ਜੀ ਸੋ ਆਪਣੇ ਗ੍ਰਹਿ ਵਿਖੇ ਸਨ। ਉਦੋਂ ਕੋਈ ਐਦਾਂ ਦੇ ਸਾਧਨ ਨਹੀਂ ਸਨ ਵੀ ਖਬਰ ਛੇਤੀ ਪਹੁੰਚ ਜਾਏ। ਬਾਬਾ ਜੀ ਨੂੰ ਖਬਰ ਕਿਸੇ ਨਾ ਕਿਸੇ ਤਰੀਕੇ ਨਾਲ ਚਿਰ ਬਾਅਦ ਮਿਲ ਗਈ। ਸੋ ਬਾਬਾ ਦੀਪ ਸਿੰਘ ਜੀ ਫਿਰ ਉਹਨਾਂ ਨੇ ਇਕੱਠ ਕੀਤਾ, ਸਾਰੇ ਨਗਰਾਂ ਦੇ ਵਿੱਚ ਸੁਨੇਹੇ ਭੇਜੇ ਤੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਕੀਤਾ। ਲਗਭਗ 4000 ਸਿੱਖ ਜਿਹੜਾ ਸੀ ਉੱਥੇ ਪਹੁੰਚ ਗਿਆ। ਲਗਭਗ 4000 ਸਿੱਖ ਉੱਥੇ ਪਹੁੰਚ ਗਿਆ ਤੇ ਬਾਬਾ ਜੀ ਨੇ ਹੁਕਮ, ਕਹਿ ਦਿੰਦੇ ਆ, ਹੁਕਮ ਕੀਤਾ ਭਈ ਅੰਮ੍ਰਿਤਸਰ ਦੇ ਸਰੋਵਰ ਦੀ, ਮਹਾਰਾਜ ਦੇ ਉਸ ਸਥਾਨ ਦੀ ਜਿਸ ਨੇ ਬੇਅਦਬੀ ਕੀਤੀ ਹੈ, ਆਪਾਂ ਬਦਲਾ ਲੈਣਾ, ਆਪਾਂ ਉੱਥੇ ਪਹੁੰਚਣਾ, ਸ਼ਹੀਦੀਆਂ ਦੇਣੀਆਂ ਪੈਣੀਆਂ। ਮਹਾਰਾਜ ਨੇ ਖੰਡੇ ਦੇ ਨਾਲ ਲੀਕ ਵਾਹ ਦਿੱਤੀ, ਕਹਿੰਦੇ ਵੀ ਇੱਧਰ ਆ ਜਾਓ ਜਿਨ੍ਹਾਂ ਨੇ ਸ਼ਹੀਦ ਹੋਣਾ, ਜਿਨ੍ਹਾਂ ਨੂੰ ਸ਼ਹਾਦਤ ਦਾ ਚਾਅ ਉਹ ਆ ਜਾਓ, ਤੇ ਜਿਹੜੇ ਜ਼ਿੰਦਗੀ ਜਿਊਣਾ ਚਾਹੁੰਦੇ ਨੇ ਉਹ ਵਾਪਸ ਮੁੜ ਜਾਓ। ਸੋ ਸਾਰੇ ਹੀ ਸਿੰਘ ਜਿਹੜੇ ਸੀ ਉਹ ਲਗਭਗ 4000 ਦੀ ਗਿਣਤੀ ਦੇ ਵਿੱਚ ਬਾਬਾ ਜੀ ਦੇ ਨਾਲ ਤੁਰ ਪਏ। ਫਿਰ ਤਰਨਤਾਰਨ ਤੋਂ 10 ਕੁ ਕਿਲੋਮੀਟਰ ਉੱਥੇ ਜਿਹੜਾ ਇਹਨਾਂ ਦਾ ਸਾਹਮਣਾ ਹੁੰਦਾ, ਫਿਰ ਉੱਥੇ ਪਠਾਨ ਜਿਹੜੇ ਨੇ ਫੌਜ ਲੈ ਕੇ, ਕਹਿੰਦੇ ਉਹਨਾਂ ਦੀ ਫੌਜ ਦੀ ਗਿਣਤੀ ਸੀ ਲਗਭਗ 40,000 ਦੇ ਕਰੀਬ, 40 ਦੇ 50 ਦੇ ਵਿੱਚ ਸੀ ਆਲਮੋਸਟ ਇਹਨਾਂ ਲਿਖਿਆ, ਤੇ 4000 ਸਿੰਘ ਨੇ। ਉੱਥੇ ਘਮਾਸਾਨ ਦਾ ਯੁੱਧ ਲੜਾਈ ਹੋਈ, ਸਿੰਘ ਵੀ ਸ਼ਹੀਦ ਹੁੰਦੇ ਨੇ। ਜਮਾਨ ਖਾਨ ਦੀ ਅਗਵਾਈ ਦੇ ਵਿੱਚ ਇਹ ਸਭ ਕੁਝ ਚੱਲ ਰਿਹਾ। ਬਹੁਤ ਘਮਾਸਾਨ ਲੜਾਈ ਹੋਈ ਤੇ ਸਿੰਘ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਬਾਬਾ ਦੀਪ ਸਿੰਘ ਜੀ ਜੋ 18 ਸੇਰ ਦਾ ਖੰਡਾ ਹੈ, ਉਹ ਚਲਾਉਂਦੇ ਨੇ ਔਰ ਇਸ ਵੇਲੇ ਉਮਰ ਹੈ ਉਹਨਾਂ ਦੀ 75 ਸਾਲ, 75, 75 ਸਾਲ ਦਾ ਬੁੱਢਾ ਬਜ਼ੁਰਗ। ਬਾਣੀ ਵਿੱਚ ਲਿਖਿਆ, ਗੁਰਮੁਖ ਬੁੱਢੇ ਕਦੇ ਨਾਹੀ। ਗੁਰਮੁਖ ਬੁੱਢੇ ਥੋੜ੍ਹਾ ਹੁੰਦੇ ਨੇ। ਜਿਹੜੇ ਆਲਸੀ ਨੇ, ਨੌਜਵਾਨੋ ਸੁਣਿਓ, ਜੇ ਤੁਸੀਂ ਆਲਸੀ ਹੋ, ਜੇ ਤੁਸੀਂ ਅਵੇਸਲੇ ਹੋ, ਜੇ ਤੁਹਾਡੇ ਵਿੱਚ ਫੁਰਤੀ ਨਹੀਂ, ਜੇ ਤੁਸੀਂ ਚਾਹ ਕੌਫੀ ਤੋਂ ਬਗੈਰ ਉੱਠਦੇ ਨਹੀਂ, ਤੇ ਫਿਰ ਤੁਸੀਂ ਬੁੱਢੇ ਹੋ। ਮਨਮੁਖ ਬਿਰਧ ਸਮਾਨ ਹੈ, ਗੁਰਮੁਖ ਬੁੱਢੇ ਕਦੇ ਨਹੀਂ।
75 ਸਾਲ ਦਾ ਬਾਬਾ, 72 ਸਾਲ ਦਾ ਬਾਬਾ ਅਮਰਦਾਸ ਗਾਗਰ ਦੀ ਸੇਵਾ ਕਰਦਾ ਸੀ, ਉਹਨੂੰ ਬੁੱਢੇ ਕਵਾਂਗੇ? ਨਹੀਂ। ਉਹ ਨੌਜਵਾਨਾਂ ਨਾਲੋਂ ਵੀ ਉਹਨਾਂ ਦੇ ਅੰਦਰ ਜਜ਼ਬਾ ਤਕੜਾ। ਤੇ ਫਿਰ ਐਡਾ ਭਾਰਾ ਖੰਡਾ ਚੱਕ ਕੇ ਤੇ 40,000 ਦੀ ਫੌਜ ਦੇ ਨਾਲ ਮੁਕਾਬਲਾ ਕਰਨਾ, ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਬਾਬਾ ਦੀਪ ਸਿੰਘ ਹੀ ਮਹਾਰਾਜ ਕਰ ਸਕਦੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹੀ ਕਰ ਸਕਦਾ। ਕੋਈ ਵੀ ਹੋਵੇ, ਜਿਹਦੇ ਕੋਲ ਸੇਵਾ ਲੈਣੀ, ਲੈ ਲੈਣੀ ਹੈ। ਇਹ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਤੇ ਕੇਹਰ ਸਿੰਘ ਦੀ ਸੇਵਾ ਲਈ ਹੈ, ਉਹੀ ਕਰ ਸਕਦੇ ਨੇ। ਜਿਹਦੇ ਕੋਲ ਲੈਣੀ ਹੈ। ਉਹ ਸਿੰਘ ਦਰਸ਼ਨ ਕਰਕੇ ਗਏ ਨਾ ਅੰਮ੍ਰਿਤਸਰ, ਪਰ ਮੈਂ ਪੜ੍ਹਿਆ ਤੇ ਉਹਨਾਂ ਨੂੰ, ਜਦੋਂ ਉਹਨਾਂ ਨੇ ਦੇਖਿਆ ਹਰਿਮੰਦਰ ਸਾਹਿਬ ਦੀ ਹਾਲਤ ਤੇ ਜਦੋਂ ਦੇਖਿਆ ਅਕਾਲ ਤਖਤ, ਉਹ ਕਹਿੰਦੇ, ਬਸ ਇਹ ਜਨਮ ਤੁਮਾਰੇ ਲੇਖੇ ਗੁਰੂ ਰਾਮਦਾਸ, ਹੁਣ ਨਹੀਂ ਮੁੜ ਕੇ ਅਸੀਂ ਆਣਾ, ਆਖਰੀ ਦਰਸ਼ਨ ਨੇ ਤੁਹਾਡੇ। ਬਸ ਫਿਰ ਏਦਾਂ ਹੀ ਬਾਬਾ ਦੀਪ ਸਿੰਘ ਸੇਵਾ ਲੈਣੀ ਮਹਾਰਾਜ ਨੇ। ਮੈਂ ਬੜੀ ਵਾਰ ਬੇਨਤੀ ਕੀਤੀ ਹੈ, ਗੁਰਸਿੱਖਾਂ ਅੰਦਰ ਸਤਿਗੁਰੂ ਵਰਤੇ। ਗੁਰੂ ਨਾਨਕ ਨੇ ਹੁਣ ਏਦਾਂ ਨਹੀਂ ਆਉਣਾ ਵੀ ਚੋਲਾ ਲੰਮਾ ਪਾ ਕੇ ਤੇ ਹੱਥ 'ਚ ਮਾਲਾ ਫੜ ਕੇ ਮਰਦਾਨੇ ਨਾਲ ਆਣਗੇ, ਹੁਣ ਸਿੱਖਾਂ ਵਿੱਚ ਆਣਗੇ। ਮੈਂ ਨਹੀਂ ਕਹਿੰਦਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਮਹਾਰਾਜ ਕਹਿੰਦੇ ਮੈਂ ਇਹਨਾਂ ਵਿੱਚ ਪ੍ਰਗਟਾਂਗਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਹੁਣ ਸਮਝਣਾ ਕਿਸੇ ਨੂੰ ਤੇ ਸਮਝ ਲਿਓ, ਮਹਿਸੂਸ ਕਰਨਾ ਤੇ ਕਰ ਲਿਓ। ਇਹਦੇ ਲਈ ਅੱਖੀਆਂ ਚਾਹੀਦੀਆਂ ਨੇ, ਇਹਦੇ ਲਈ ਅੰਦਰ ਭਾਵਨਾ ਚਾਹੀਦੀ ਹੈ, ਇਹਦੇ ਲਈ ਉਹਦੇ ਬਰਾਬਰ ਦਾ ਲੈਵਲ ਚਾਹੀਦਾ ਹੈ। ਪ੍ਰਾਇਮਰੀ ਜਾਂ ਮਿਡਲ ਵਾਲਾ PhD ਵਾਲੇ ਨੂੰ ਨਹੀਂ ਜਾਣ ਸਕਦਾ, ਉਹਨੂੰ ਉੱਥੇ ਜਾਣਾ ਪਏਗਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜੇ ਕਿਸੇ ਨੇ ਗੁਰਮੁਖ ਨੂੰ ਜਾਣਨਾ ਤੇ ਸਾਹਮਣੇ ਵਾਲਾ ਗੁਰਮੁਖ ਹੋਣਾ ਚਾਹੀਦਾ ਹੈ। ਜੇ ਸਾਹਮਣੇ ਵਾਲੇ ਦਾ ਲੈਵਲ ਬੜਾ ਹਾਈ ਹੈ ਗੁਰਮਤਿ ਦਾ, ਤੇ ਜਿਹੜਾ ਹੈ ਹੀ ਸੱਖਣਾ, ਉਹਨੂੰ ਸਮਝ ਹੀ ਨਹੀਂ ਆਉਣੀ ਵੀ ਇਹ ਗੱਲਾਂ ਕੀ ਨੇ, ਇਹ ਚੀਜ਼ਾਂ ਕੀ ਨੇ। ਉਹਨੇ ਤੇ ਕਹਿਣਾ, ਨਹੀਂ ਨਹੀਂ, ਆਹ ਨਹੀਂ ਠੀਕ, ਵੀ ਤੇਰਾ ਲੈਵਲ ਨਹੀਂ। ਜਦੋਂ ਤੇਰਾ ਲੈਵਲ ਉਹਦੇ ਬਰਾਬਰ ਪਹੁੰਚ ਗਿਆ ਨਾ, ਤੂੰ ਤੇ ਉਹਦੇ ਚਰਨਾਂ 'ਚ ਡਿੱਗ ਪਏਗਾ, ਮੇਰੇ ਤੇ ਮਿਹਰ ਕਰ ਦੇ। ਠੀਕ ਹੈ ਜੀ। ਇਹ ਚੀਜ਼ਾਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀਆਂ। ਹੁਣ ਕਿਉਂ ਬਾਬਾ ਦੀਪ ਸਿੰਘ ਦੇ ਉਸ ਸਥਾਨ ਤੇ ਲੱਖਾਂ ਦੁਨੀਆ ਜਾਂਦੀ ਹੈ? ਕਿਉਂ? ਵਰਤਦਾ ਹੈ ਮਹਾਰਾਜ ਉੱਥੇ, ਉੱਥੇ ਵਰਤਦਾ ਸੱਚੇ ਪਾਤਸ਼ਾਹ। ਸੋ ਇਹ ਜਹਾਨ ਖਾਨ ਦੇ ਨਾਲ ਜਦੋਂ ਫਾਈਟ ਕਰਦੇ ਨੇ, ਲੜਾਈ ਕਰਦੇ ਨੇ, ਤੇ ਉਹਦਾ ਵੀ ਸਿਰ ਲਾਹ ਕੇ ਪਰਾਂ ਮਾਰਦੇ ਨੇ, ਵਾਰ ਉਹਦਾ ਵੀ ਲੱਗ ਜਾਂਦਾ ਹੈ, ਤੇ ਯੋਧਾ ਹੀ ਸ਼ਹਾਦਤ ਜੋ ਪ੍ਰਾਪਤ ਕਰਨੀ ਹੈ। ਸੋ ਬਾਬਾ ਦੀਪ ਸਿੰਘ ਜੀ ਦਾ ਜਦੋਂ ਸੀਸ ਧੜ ਤੋਂ ਵੱਖ ਹੋ ਕੇ ਧਰਤੀ ਤੇ ਡਿੱਗ ਜਾਂਦਾ, ਇੱਕ ਸਿੱਖ ਕਹਿੰਦਾ, ਬਾਬਾ ਜੀ, ਆਹ ਕੀ ਹੋਇਆ? ਤੁਸੀਂ ਤੇ ਅਰਦਾਸ ਕਰਕੇ ਤੁਰੇ ਸੀ, ਮੈਂ ਹਰਿਮੰਦਰ ਸਾਹਿਬ ਪਹੁੰਚਣਾ, ਬੇਅਦਬੀ ਦਾ ਬਦਲਾ ਲੈਣਾ, ਉੱਥੇ ਅਰਦਾਸ ਪੂਰੀ ਕਰਨੀ ਹੈ, ਇਹ ਕੀ ਹੋਇਆ? ਕਹਿੰਦੇ ਬਾਬਾ ਦੀਪ ਸਿੰਘ ਦੇ ਸਰੀਰ ਦੇ ਵਿੱਚ ਝੁਣਝੁਣਾਹਟ ਕਹਿ ਦਈਏ, ਇੱਕ ਕੰਬਣੀ ਜਿਹੀ ਛਿੜੀ, ਪ੍ਰਮਾਤਮਾ ਦੀ ਬਖਸ਼ਿਸ਼। ਜੇ ਆਰਾ ਚਲਦੇ ਚਲਦੇ ਜਪਜੀ ਸਾਹਿਬ ਹੋ ਸਕਦਾ ਤੇ ਸੀਸ ਵੀ ਧੜ ਤੇ ਆ ਸਕਦਾ। ਹੋਰ ਵੀ ਬੜੇ ਪ੍ਰਮਾਣ ਨੇ, ਸਮਾਂ ਹੋ ਗਿਆ, ਮੈਂ ਜ਼ਿਆਦਾ ਨਹੀਂ ਇਤਿਹਾਸ ਵੱਲ ਜਾਣਾ। ਸੋ ਬਾਬਾ ਦੀਪ ਸਿੰਘ ਨੇ ਜੋਸ਼ ਦੇ ਵਿੱਚ ਉਹ ਸੀਸ ਚੱਕ ਕੇ ਖੱਬੇ ਤਲੀ ਤੇ ਰੱਖ ਲਿਆ। ਬਸ ਉਹ ਖੰਡਾ ਵਾਹੁੰਦੇ ਵਾਹੁੰਦੇ, ਚਲਾਉਂਦੇ ਚਲਾਉਂਦੇ, ਬਸ ਅੰਮ੍ਰਿਤਸਰ ਸਾਹਿਬ ਦੀ ਧਰਤੀ ਉਸ ਪਰਕਰਮਾ ਦੇ ਵਿੱਚ ਆ ਕੇ ਨਮਸਕਾਰ ਕਰਕੇ ਉਸ ਧਰਤੀ ਤੇ, ਮੁਬਾਰਕ ਧਰਤੀ ਤੇ ਆਪਣਾ ਸੀਸ ਰੱਖਿਆ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੇ ਮੁਗਲਾਂ ਨੂੰ ਸਾਰਿਆਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਬੇਅਦਬੀ ਦਾ ਬਦਲਾ ਲੈ ਲਿਆ ਤੇ ਸਿੱਖਾਂ ਨੇ ਉੱਥੇ ਆਪਣੇ ਮੋਰਚੇ ਕਰ ਦਿੱਤੇ, ਸੇਵਾ ਸੰਭਾਲ ਲਈ। ਤੇ ਫਿਰ ਬਾਬਾ ਦੀਪ ਸਿੰਘ ਨੇ ਜੋ ਅਰਦਾਸ ਕੀਤੀ ਸੀ, ਜੋ ਬਚਨ ਕੀਤਾ ਸੀ, ਉਹ ਗੁਰਮੁਖ ਪਿਆਰਿਆਂ ਦੇ ਪੂਰੇ ਹੋਏ। ਦੋ ਧਾਰਾ ਖੰਡਾ ਬਾਬਾ ਜੀ ਦਾ ਅਕਾਲ ਤਖਤ ਸਾਹਿਬ ਵਿਖੇ ਹੈ। ਜਦੋਂ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ, ਉਹਦੇ ਵੀ ਦਰਸ਼ਨ ਕੀਤੇ ਜਾਂਦੇ ਹਨ। ਸੋ ਇਸ ਸੰਖੇਪ ਦੇ ਵਿੱਚ ਬਾਬਾ ਜੀ ਦੀ ਉਸਤਤ ਮਹਾਰਾਜ ਜੀ ਦੀ ਕਿਰਪਾ ਨਾਲ ਆਪ ਦੇ ਨਾਲ ਸਾਂਝੀ ਕੀਤੀ ਹੈ। ਸੋ ਮਹਾਰਾਜ ਸਾਨੂੰ ਹੁਣ ਇਹ ਸੁਣ ਕੇ ਨਹੀਂ ਜਾਣਾ ਵੀ ਸੁਣ ਲਿਆ 25-30 ਮਿੰਟ ਤੇ ਚਲੋ ਜੀ ਹੁਣ ਬਸ ਮਨਾ ਲਿਆ ਗੁਰਪੁਰਬ ਜਾਂ ਮਨਾ ਲਿਆ ਦਿਨ, ਨਹੀਂ। ਅਸੀਂ ਵੀ ਸੱਚ ਤੇ ਪਹਿਰਾ ਦੇਣਾ। ਜਿਹੜਾ ਧੱਕਾ ਕਰਦਾ, ਜਿਹੜਾ ਜ਼ੁਲਮ ਕਰਦਾ, ਮੈਂ ਹਮੇਸ਼ਾ ਕਹਿੰਦਾ ਕੋਈ ਵੀ ਹੋਵੇ, ਉਹਦੇ ਖਿਲਾਫ ਖੜਨਾ, ਉਹਨੂੰ ਸ਼ੀਸ਼ਾ ਦਿਖਾ ਦੇਣਾ ਵੀ ਸੱਜਣਾ ਤੂੰ ਗਲਤ ਹੈ, ਡਰਨਾ ਨਹੀਂ। ਕੋਈ ਵੀ ਹੋਵੇ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਹੋਵੇ, ਚਾਹੇ ਕੋਈ ਪੋਲੀਟੀਕਲ ਪਾਵਰ ਵਾਲਾ ਹੋਵੇ, ਚਾਹੇ ਕੋਈ ਜਿੰਨਾ ਮਰਜ਼ੀ ਕੋਈ ਧਨਾਢ ਹੋਵੇ, ਜੇ ਉਹ ਗਲਤ ਹੈ ਤੇ ਉਹਨੂੰ ਕਹਿਣਾ ਵੀ ਸੱਜਣਾ, ਮੇਰੇ ਪਿਓ ਨੇ ਮੈਨੂੰ ਪੁੱਤ ਬਣਾਇਆ ਆਪਣਾ, ਮੇਰੇ ਤੋਂ ਬੜੀਆਂ ਉਹਦੀਆਂ ਆਸਾਂ ਨੇ, ਮੈਂ ਤੈਨੂੰ ਸੱਚ ਦਾ ਸ਼ੀਸ਼ਾ ਦਿਖਾਉਣਾ ਵੀ ਆਹ ਚੀਜ਼ ਸਹੀ ਹੈ, ਆਹ ਚੀਜ਼ ਗਲਤ ਹੈ। ਉਹਨੂੰ ਗਲਤ ਠਹਿਰਾ ਦੇਣਾ, ਕੰਬਣੀ ਛੇੜ ਦੇਣੀ ਹੈ ਸੱਚ ਦੇ ਨਾਲ। ਇੰਨੀ ਦ੍ਰਿੜਤਾ ਤੇ ਅੰਦਰ ਪਾਵਰ ਹੋਣੀ ਚਾਹੀਦੀ, ਬਖਸ਼ਿਸ਼। ਅਲਫਾਜ਼ਾਂ ਦੇ ਨਾਲ, ਲੌਜਿਕ ਨਾਲ, ਦਲੀਲ ਨਾਲ, ਬਾਣੀ ਨਾਲ ਉਹਦੇ ਪੈਰ ਉਖਾੜ ਦੇਣੇ, ਇਹ ਗੁਰੂ ਦੀ ਬਖਸ਼ਿਸ਼ ਹੈ। ਸੋ ਇਸ ਕਰਕੇ ਉਹਨਾਂ ਦੀ ਸ਼ਹਾਦਤ ਤੋਂ ਸਾਨੂੰ ਸਿੱਖਿਆ ਮਿਲਦੀ ਹੈ।
ਜ਼ੁਲਮ ਦੇ ਖਿਲਾਫ ਉੱਠਣਾ, ਕਿਸੇ ਦੇ ਨਾਲ ਜ਼ਬਰ ਜ਼ੁਲਮ ਹੁੰਦਾ ਤੇ ਉੱਥੇ ਵੀ ਆਪਾਂ ਖੜ੍ਹੇ ਹੋਣਾ, ਆਪਣੇ ਨਾਲ ਤੇ ਹੋਣ ਹੀ ਨਾ ਦੇਣਾ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਤੇ ਜ਼ਬਰ ਜ਼ੁਲਮ ਕਰਨਾ, ਡਰਾਉਣਾ ਤੇ ਨਾ ਡਰ ਕੇ ਜ਼ਿੰਦਗੀ ਬਤੀਤ ਕਰਨੀ ਹੈ। ਸਿੱਖ ਨੇ, ਸਿੰਘ ਨੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਇਹ ਸਾਨੂੰ ਸਿੱਖਿਆ ਹੈ। ਸੋ ਲੰਗਰ ਪਾਣੀ ਤੇ ਰੱਬ ਨੇ ਸਾਨੂੰ ਸਾਰਿਆਂ ਨੂੰ ਦੇਈ ਜਾਣਾ, ਠੀਕ ਹੈ ਜੀ। ਆਪਣੇ ਨਿਆਣਿਆਂ ਨੂੰ ਮੈਂ ਵੀ ਸਪੋਰਟ ਕਰੀ ਜਾਣੀ, ਤੁਸੀਂ ਵੀ। ਇਹਦੇ ਤੋਂ ਡਿਫਰੈਂਟ, ਇਹਦੇ ਤੋਂ ਵੱਖਰਾ ਕੁਝ ਕੀਤਾ ਜਾਏ ਸਮਾਜ ਦੇ ਲਈ, ਕੌਮ ਦੇ ਲਈ, ਪ੍ਰਚਾਰ ਦੇ ਰੂਪ ਦੇ ਵਿੱਚ ਤੇ ਆਪਣਾ ਪ੍ਰਚਾਰ ਦੇ ਰੂਪ ਵਿੱਚ, ਸੇਵਾ ਦੇ ਰੂਪ ਦੇ ਵਿੱਚ। ਜੇ ਕਿਸੇ ਕੋਲ ਕੋਈ ਵੀ ਟੈਲੈਂਟ ਹੈ, ਉਹ ਆਪਣੇ ਜੇ ਕੋ ਧਨ ਰੱਬ ਨੇ ਇੰਨਾ ਦਿੱਤਾ, ਉਹਦੇ ਰਾਹੀਂ ਕੌਮ ਦੀ ਸੇਵਾ ਕਰੇ, ਦੇਸ਼ ਦੀ ਸੇਵਾ ਕਰੇ, ਪ੍ਰਚਾਰ ਕਰੇ, ਪ੍ਰਸਾਰ ਕਰੇ, ਸੱਚ ਨੂੰ ਅੱਗੇ ਤੱਕ ਲੈ ਕੇ ਜਾਏ। ਇਹ ਸਾਡਾ ਫਰਜ਼ ਹੈ। ਇਹ ਅਸੀਂ ਵਾਅਦਾ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸੋ ਮਹਾਰਾਜ ਮਿਹਰ ਕਰਨ, ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਸਭ ਦੇ ਬੱਚਿਆਂ ਨੂੰ ਖੁਸ਼ੀਆਂ ਬਖਸ਼ਣ। ਕੱਲ੍ਹ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਅੰਮ੍ਰਿਤ ਵੇਲੇ ਹਾਜ਼ਰੀਆਂ ਭਰੋ, ਗੁਰੂ ਮਹਾਰਾਜ ਦੀ ਬਖਸ਼ਿਸ਼ ਕਰੋ, ਤਨ ਮਨ ਧਨ ਦੇ ਨਾਲ ਸੇਵਾਵਾਂ ਕਰੋ। ਸੋ ਬੇਅੰਤ ਮਾਇਆ ਆਪ ਜੀ ਨੇ ਕਥਾ ਕੀਰਤਨ ਦਾ ਸਤਿਕਾਰ ਕੀਤਾ ਹੈ। ਤਿਲ ਤਿਲ ਭੇਟਾ ਮਹਾਰਾਜ ਜੀ ਲੇਖੇ ਚ ਲਾਉਣ, ਹਰ ਮੈਦਾਨ ਫਤਿਹ ਕਰਨ, ਹਾਜ਼ਰੀ ਪ੍ਰਵਾਨ ਕਰਨ, ਭੁੱਲ ਚੁੱਕ ਮਾਫ ਕਰਨਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।